ਸਤਿ ਸ਼੍ਰੀ ਅਕਾਲ ਜੀ ਮੈਂ ਸਰਵਟੋਂ ਲੋ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋ ਅੱਜ ਆਪਾਂ ਪਹੁੰਚੇ ਹੋਇਆ ਬਾਈ ਜਗਤਾਰ ਕੋਲੇ ਇਹ ਸਾਡੇ ਵੱਡੇ ਭਰਾ ਨੇ ਤੇ ਇਹਨਾਂ ਦਾ ਪਿੰਡ ਹੈ ਫੱਤਾਕੇਰਾ ਤੇ ਇੱਥੇ ਨਾ ਜੋ ਆਪਣੀ ਸਰਹੰਦ ਫਿਡਰ ਹੈ ਤੇ ਉਹ ਨਿਕਲਦੀ ਹੈ ਆਪਣੀਆਂ ਹਰੀਕੇ ਪੱਤਣ ਤੋਂ ਉਹ ਹਰੀਕੇ ਪੱਤਣ ਤੋਂ ਦੋਨੇ ਨਾਲ-ਨਾਲ ਆ ਰਹੀਆਂ ਨਹਿਰਾਂ ਤੇ ਉਹਦਾ ਬਹੁਤ ਸਾਰੇ ਭਰਾਵਾਂ ਨੇ ਉਹ ਨਹਿਰਾਂ ਦੇ ਦੇਖੀਆਂ ਹੋਣਗੀਆਂ ਉੱਥੇ ਕਿਉਂਕਿ ਅੰਮ੍ਰਿਤਸਰ ਨੂੰ ਹਰੇਕ ਬੰਦਾ ਜਾਂਦਾ ਹੈ ਤੇ ਉਹਨਾਂ ਨੂੰ ਜਾਂਦਾ ਦੇਖ ਲੈਂਦਾ ਪਰ ਜਿਹੜਾ ਇਹ ਹਰਿਆਣੇ ਦੇ ਵਿੱਚ ਪਿੰਡ ਲੋਗੜਾ ਹੈ ਇੱਥੇ ਨਾ ਇਹ ਨਹਿਰਾਂ ਆਪਣੀਆਂ ਖਤਮ ਹੁੰਦੀਆਂ ਜਾ ਕੇ ਇੱਕ ਇੱਕ ਨਹਿਰ ਖਤਮ ਹੁੰਦੀ ਹੈ ਜਿਹੜੀ ਆਪਣੀ ਪੰਜਾਬ ਵਾਲੀ ਹੈ ਤੇ ਉਹਦਾ ਸਾਰਾ ਤੁਹਾਨੂੰ ਇੱਥੇ ਦ੍ਰਿਸ਼ ਦਿਖਾਵਾਂਗੇ ਦੂਜੀ ਜਿਹੜੀ ਪਟਿਆਲੇ ਕੰਨਿਓਂ ਪਾਖੜਾ ਨਹਿਰ ਆਉਂਦੀ ਹੈ ਉਹ ਵੀ ਇੱਥੇ ਆ ਕੇ ਖਤਮ ਹੁੰਦੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ ਇਹ ਦੋਨੇ ਆ ਕੇ ਇੱਥੇ ਨਹਿਰਾਂ ਇਕੱਠੀਆਂ ਹੋ ਜਾਂਦੀਆਂ ਉਸ ਬਾਰੇ ਆਪਾਂ ਬਾਈ ਜਗਤਾਰ ਨਾਲ ਗੱਲਬਾਤ ਕਰਾਂਗੇ ਵੀ ਇੱਥੇ ਆ ਕੇ ਇਹਨਾਂ ਦਾ ਕੀ ਬਣ ਜਾਂਦਾ ਕਿਹੜੀ ਨਹਿਰ ਕਿੱਧਰ ਨੂੰ ਵਗ ਜਾਂਦੀ ਹੈ ਤੇ ਕਿਹੜਾ ਪਾਣੀ ਕਿੱਧਰ ਨੂੰ ਵਗ ਜਾਂਦਾ ਹੈ ਬਾਈ ਜੀ ਤਾਰ ਜੀ ਜਿਹੜੀ ਹੈ ਹੁਣ ਸਨ ਅਦਰੋਂ ਨਹਿਰ ਆ ਰਹੀ ਹੈ ਇਹਦੇ ਬਾਰੇ ਸਾਨੂੰ ਦੱਸੋ ਵੀ ਇਹ ਕਿਹੜੀ ਨਹਿਰ ਦਾ ਪਾਣੀ ਆ ਰਿਹਾ ਹੈ ਇਹ ਬਾਈ ਜੀ ਹਰੀਕੇ ਪਤਨ ਤੋਂ ਦੋ ਨਹਿਰਾਂ ਚੱਲਦੀਆਂ ਇੱਕ ਰਾਜਸਥਾਨ ਕਨਾਲ ਹਾਂਜੀ ਇੱਕ ਸਰੰਦ ਫੀਡਰ ਠੀਕ ਹੈ ਇਹ ਸਰੰਦ ਫੀਡਰ ਆ ਕੇ ਇੱਥੇ ਖਤਮ ਹੋ ਗਈ ਜਿਹੜੀ ਪੰਜਾਬ ਨੂੰ ਪਾਣੀ ਦਿੰਦੀ ਆਉਂਦੀ ਹੈ ਰਾਜਸਥਾਨ ਨਹਿਰ ਬੰਦ ਰਹਿੰਦੀ ਆ ਠੀਕ ਹੈ ਉਹਦੇ ਵਿੱਚ ਕੋਈ ਪਾਣੀ ਲੀਕੇਜ ਨਹੀਂ ਇਹਦੇ ਵਿੱਚ ਇੱਥੋਂ ਰਾਜਸਥਾਨ ਦਾ ਲਿੰਕ ਪਾਇਆ ਹੋਇਆ ਠੀਕ ਹੈ ਉਹ ਪਾਣੀ ਇੱਥੇ ਆ ਗਿਆ ਇੱਥੇ ਆ ਕੇ ਖਤਮ ਹੋ ਗਈ ਇੱਥੋਂ ਦੋ ਬ੍ਰਾਂਚਾਂ ਕਰਦੀਆਂ ਇੱਕ ਕਰਨੀ ਸਿੰਘ ਬ੍ਰਾਂਚ ਇੱਕ ਸਾਦਲ ਬ੍ਰਾਂਚ ਠੀਕ ਤੇ ਆ ਜਿਹੜੀ ਬ੍ਰਾਂਚ ਹੈ ਕਰਨੀ ਬ੍ਰਾਂਚ ਹੈ ਕਰਨੀ ਸਿੰਘ ਬ੍ਰਾਂਚ ਹੈ ਜੀ ਅੱਛਾ ਇਹ ਕਰਨੀ ਸਿੰਘ ਬ੍ਰਾਂਚ ਹੈ Rajasthan ਨੂੰ ਜਾ ਰਹੀ ਹੈ Rajasthan ਨੂੰ ਜਾ ਰਹੀ ਹੈ ਤੇ ਜੇ ਹੁਣ ਆ ਇੱਕ ਦੂਜੀ ਬ੍ਰਾਂਚ ਜਾ ਰਹੀ ਹੈ ਆਹ ਇਹ ਸਾਦਲ ਬ੍ਰਾਂਚ ਹੈ ਜੀ ਇਹ ਵੀ ਪਾਣੀ Rajasthan ਨੂੰ ਇਹਦਾ ਹੀ ਪਾਣੀ Rajasthan ਨੂੰ ਜਾਂਦਾ ਤੇ ਇਹ ਜਿਹੜੀਆਂ ਆਪਣੇ ਦੋਨੇ ਨਹਿਰਾਂ ਆ ਰਹੀਆਂ ਇਕੱਠੀਆਂ ਹਾਂਜੀ ਤੇ ਉਹਨਾਂ ਚੋਂ ਪਾਣੀ ਆ ਰਿਹਾ ਕਿ ਇਹ ਜਿਹੜੀ ਆਪਣੀ ਪੰਜਾਬ ਵਾਲੀ ਨਹਿਰ ਉਹਦਾ ਪੰਜਾਬ ਵਾਲੀ ਚੋਂ ਵੀ ਆ ਰਿਹਾ ਤੇ ਉਹਦੇ ਵੀ ਚੈਨਲ ਪਾਇਆ ਹੋਇਆ ਥੋੜਾ ਪਾਣੀ ਅੱਛਾ ਉਹ Rajasthan ਨਹਿਰ ਦਾ ਵੀ ਚੈਨਲ ਪਾਇਆ ਹੋਇਆ ਚੈਨਲ ਪਾਇਆ ਹੋਇਆ ਜਿਹੜੀ ਆਪਣੀ ਸਰਹੰਦ ਫੀਡਰ ਆ ਰਹੀ ਹੈ ਉਹਦਾ ਵੀ ਪਾਣੀ ਆਉਂਦਾ ਉਹਦਾ ਪਾਣੀ ਜਦੋਂ ਮਤਲਬ ਬਾਧੂ ਪਾਣੀ ਹੁੰਦਾ ਬਾਧੂ ਹੋਵੇ ਜਾਂ ਉਹ ਰਲਦਾ ਰਹਿੰਦਾ ਪਾਣੀ ਉਹਦਾ ਅੱਛਾ ਉਹਦਾ ਪਾਣੀ ਵੀ ਇੱਥੇ ਆ ਰਿਹਾ ਹਾਂ ਹਾਂਜੀ ਤੇ ਇੱਕ ਆਪਾਂ ਜਿਹੜੀ ਦੂਜੀ ਨਹਿਰ ਦੀ ਜਿਹੜੀ ਪਟਿਆਲੇ ਕੋਲ ਦੀ ਆਉਂਦੀ ਹੈਗੀ ਪਾਖੜਾ ਨਹਿਰਾ ਜੀ ਪਾਖੜਾ ਨਹਿਰਾ ਤੇ ਉਹ ਇੱਥੇ ਤੱਕ ਪਹੁੰਚ ਜਾਂਦੀ ਹੈ ਇੱਥੇ ਆ ਕੇ ਜ਼ੀਰੋ ਹੈਡ ਹੋ ਗਿਆ ਜੀ ਇਹ ਅੱਛਾ ਜ਼ੀਰੋ ਲੋਗੜਪਿੰਡ ਦਾ ਆਏ ਦਾ ਹਰਿਆਣੇ ਦਾ ਹਰਿਆਣੇ ਦਾ ਲੋਗੜਪਿੰਡ ਹੈ ਲੋਗੜਪਿੰਡ ਹੈ ਸਭ ਤੋਂ ਸਿੱਕ ਦਾ ਹਾਂ ਇੱਥੇ ਆ ਕੇ ਜ਼ੀਰੋ ਹੈਡ ਹੋ ਗਿਆ ਇਹ ਦੋਨੇ ਨਹਿਰਾ ਖਤਮ ਹੋ ਗਏ ਸਰਹੰ ਠੀਕ ਹੈ ਤੇ ਇੱਥੇ ਆ ਕੇ ਖਤਮ ਹੋ ਜਾਂਦਾ ਜਦੋਂ ਇਹ ਜੇ ਪਾਣੀ ਆਉਂਦਾ ਰਹਿੰਦਾ ਕਿ ਆਉਂਦਾ ਨਹੀਂ ਭਖੜਾ ਪਾਣੀ ਇਹਦੇ ਵਿੱਚ ਪਾਉਂਦਾ ਹੀ ਰਹਿੰਦਾ ਜੀ ਤਕਰੀਬਨ ਹਾਂ ਇਹ ਇੱਥੇ ਹ ਤੱਕ ਹਰਿਆਣਾ ਲੱਗ ਗਿਆ ਨਾ ਹਰਿਆਣੇ ਨੂੰ ਸਿੰਚਾਈ ਕਰਦੀ ਹੈ ਇਹ ਸਿੰਚਨ ਕਰਦੀ ਹੈ ਇਹ ਰੀਏ ਨੂੰ ਠੀਕ ਹੈ ਤੇ ਜਿਹੜਾ ਬਚ ਜਾਂਦਾ ਉਹ ਇਧਰ ਰਲ ਜਾਂਦਾ ਇਹਦੇ ਵਿੱਚ ਉਹ ਰਾਜਸਥਾਨ ਵਾਲੀ ਨਹਿਰ ਦੇ ਵਿੱਚ ਲੱਗਦੀ ਹੈ ਨਹਿਰ ਦੇ ਵਿੱਚ ਰਲ ਜਾਂਦਾ ਠੀਕ ਹੈ ਜਿਵੇਂ ਸਾਦਲੋ ਬਰਾਜ ਤੇ ਕਰਨੀ ਬਰਾਜ ਦੋ ਇੱਕੋ ਬਰਾਜਾਂ ਚੱਕ ਤੋੜਤੀਆਂ ਇਹਨਾਂ ਨੇ ਤੇ ਬਾਕੀ ਇਹ ਜੇ ਇਹ ਵੀ ਹੋਊਗਾ ਵੀ ਜਦੋਂ ਹੁਣ ਪਣੀ ਮਿਲ ਜਾ ਉਹ ਪਾਣੀ ਵੱਧੂ ਹੋ ਜਾਂਦਾ ਉਹ ਆ ਕੇ ਕਹਾਂ ਭੱਗ ਜਾਂਦਾ ਹਾਂਜੀ ਛੋਹ ਪਾਣੀ ਬਣਾਉਂਦੇ ਜਦੋਂ ਪਿੱਛੇ ਮੋਗੇ ਮਾਗੇ ਬੰਦ ਹੋ ਜਾਂਦੇ ਜਿਵੇਂ ਆਪਣੇ ਕਣਕਾਂ ਵੇਲੇ ਲਾ ਲੋ ਉਦੋਂ ਵੱਧ ਪਾਣੀ ਆਉਂਦਾ ਇਹਨਾਂ 'ਚ ਠੀਕ ਹੈ ਦੋਨਾਂ 'ਚ ਠੀਕ ਹੈ ਠੀਕ ਹੈ ਠੀਕ ਹੈ ਜੀ ਦੋਸਤੋ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਨਹਿਰਾਂ ਨੇ ਸਰਹੰਦ ਫਿਟਟਰ ਅਤੇ ਪਾਖੜਾ ਜਿਹੜੀ ਪਟਿਆਲੇ ਕੋਲ ਦੀ ਹੁੰਦੀ ਹੈ ਉਹ ਪਿੰਡ ਲੋਗੜ ਦੇ ਵਿੱਚ ਉਹ ਹਰਿਆਣਾ ਦਾ ਪਿੰਡ ਹੈ ਡੱਬਾ ਵਾਲੀ ਤੋਂ 10-15 ਕਿਲੋਮੀਟਰ ਤੇ ਹੈ ਇੱਥੇ ਆ ਕੇ ਦੋਨੋਂ ਨਹਿਰਾਂ ਇਕੱਠੀਆਂ ਹੋ ਜਿੰਦੀਆਂ ਤੇ ਇੱਥੇ ਜੇਕਰ ਪਾਣੀ ਵਾਧੂ ਹੁੰਦਾ ਹੈ ਤਾ ਹੋ ਜਿਹੜੀ ਰਾਜਸਥਾਨ ਕਨਾਲ ਦਾ ਪਾਣੀ ਆਉਂਦਾ ਉਹਦੇ ਵਿੱਚ ਰਲ ਜਾਂਦਾ ਤੇ ਨਹੀਂ ਤਾਂ ਉਹ ਰਾਜਸਥਾਨ ਕਨਾਲ ਦਾ ਪਾਣੀ ਇਹਨਾਂ ਸੂਇਆਂ ਦੇ ਵਿੱਚ ਆਉਂਦਾ ਰਹਿੰਦਾ ਤੇ ਅਸੀਂ ਜੋ ਸਰਹੰਦ ਫੀਡਰ ਤੇ ਰਾਜਸਥਾਨ ਕਨਾਲ ਜਿੱਥੇ ਇਕੱਠੀਆਂ ਹੁੰਦੀਆਂ ਉਹ ਵੀ ਤੁਹਾਨੂੰ ਦ੍ਰਿਸ਼ ਦਿਖਾਉਣਾ ਸੀ ਪਰ ਉੱਥੇ ਆਪਾਂ ਨੂੰ ਵੀਡੀਓ ਬਣਾਉਣ ਦੀ ਆਜਾਜ਼ਤ ਨਹੀਂ ਮਿਲ ਸਕੀ